ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ 'ਚ ਪੰਜ ਵਹਿੜਾਂ ਦਿਖਾਵਾਂਗੇ, ਤਿੰਨ ਤਾਜ਼ੀਆਂ ਸੂਈਆਂ ਵੀ ਆ, ਦੋ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਤਿੰਨ ਤਿੰਨ ਦੋ ਛੇ ਛੇ ਇਕਾਹਠ। ਪੰਜ ਵਹਿੜਾਂ ਦਿਖਾਵਾਂਗੇ, ਤਿੰਨਾਂ ਦੇ ਬੱਚੇ ਮੂਹਰੇ, ਦੋ ਦੇ ਪੇਟ 'ਚ।
ਹਾਂਜੀ,
ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਆ,
ਇਹਦਾ ਜੀ ਦੂਜਾ ਸੂਆ,
ਦੂਜਾ ਸੂਆ, ਗੱਭਣਾ ਹਨਾ, ਕਿੰਨੇ ਦਿਨ ਲੈਂਦੀ ਹੈ ਜੀ?
ਗੱਭਣ, ਦਿਨ ਲੈ ਜੀ ਇਹ ਚਾਰ ਪੰਜ।
ਦਿਨ ਚਾਰ ਪੰਜ ਦਿਨ ਲੈ ਜੂਗੀ ਸੂਣ 'ਚ। ਪਿਛਲੇ ਸੂਏ ਦਾ ਕੀ ਰਿਕਾਰਡ ਰਿਹਾ ਵਾ?
ਪਿਛਲੇ ਸੂਏ ਬਾਈ ਇਹਨੇ ਵੀਹ ਇੱਕੀ ਵੀਹ ਇੱਕੀ ਕਿਲੋ ਦੁੱਧ ਦਿੱਤਾ,
ਠੀਕ ਹੈ, ਹਾਲੇ ਸੂਣ 'ਚ ਕੁਝ ਦਿਨ ਲੈ ਜੂਗੀ।
ਹਫ਼ਤਾ ਲੈ ਲੂ ਬਾਈ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦੇ ਨੂੰ?
ਇੰਨੀ ਮੰਨ ਕੇ ਲੈ ਜੇ ਗਰਮੀ ਦੇ ਹਿਸਾਬ ਨਾਲ, ਰੰਗ ਰੂੰਗਾ ਨਾ ਗਰਮੀ ਮੰਨੇ, ਭਾਵੇਂ ਧੁੱਪੇ ਬੰਨ੍ਹਦੇ, ਛਾਵੇਂ ਬੰਨ੍ਹਦੇ, ਜਿੱਥੇ ਮਰਜ਼ੀ।
ਠੀਕ ਹੈ ਵੀ ਵੀਹ ਕੁ ਕਿਲੋ ਦੁੱਧ ਪਾਉਣ ਦੇ ਅਟੇ ਗੇਟੇ ਵਾਲੀ ਵਹਿੜ ਹੈਗੀ ਆ।
ਠੰਡੀ ਸੀਲ ਦਾ ਮੁੱਲ ਕੋਈ ਨਹੀਂ।
ਠੀਕ ਹੈ, ਸੋ ਸੀਲ ਠੰਡੀ ਹੈਗੀ ਤੇ ਥਣ ਪੂਰਾ ਹੱਥੀ ਚਵਾਈ ਵਾਲਾ ਹਨਾ। ਸੋ ਥਣ ਦੇਖ ਸਕਦੇ ਹੋ, ਥਣਾਂ ਦੀ ਪੂਰੀ ਓਕੇ, ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਕੋਈ ਦਿੱਕਤ।
ਮੈਂ ਕਿਹਾ ਜਿਵੇਂ ਮਰਜ਼ੀ ਲੈ
ਠੀਕ ਹੈ, ਭਾਵ ਯਾਰ ਇਹਨਾਂ ਦੇ ਕੀ ਹੋਣਗੇ?
ਭਾ ਬਾਈ ਫੋਨ ਤੇ ਹੋਣੀ।
ਸਾਰੀਆਂ ਦੇ ਜਾਇਜ਼ ਹੋਣਗੇ ਚੀਜ਼ ਦੇ ਹਿਸਾਬ ਨਾਲ।
ਹਾਂਜੀ, ਬਿਲਕੁਲ ਜਾਇਜ਼।
ਤੋਰਿਓ ਬਾਹਰ ਨੂੰ। ਸੋ ਪਹਿਲੇ ਨੰਬਰ ਤੇ ਆਪਾਂ ਦਿਖਾਉਂਦੇ ਪਿਆ ਵਹਿੜ ਤੁਹਾਨੂੰ, ਦੂਜਾ ਸੂਆ ਸੂੰਦੀ ਪਈ ਆ ਤੇ ਸਾਫ ਸੁਥਰੀ ਆ, ਕੱਦ ਵੀ ਬਹੁਤ ਆ, ਜਿੰਦ ਜਾਨ ਵੀ ਬਹੁਤ ਆ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਲਾਲ ਤੇ ਕਾਲਾ ਰੰਗ ਭੱਫ ਦਿੰਦਾ, ਪੂਰੀ ਫੁੱਲ ਜਿੰਦ ਜਾਨ ਵਾਲੀ। ਚੌੜੀ ਚਾਪੜ ਦੇਖੋ, ਪਲੀ ਪੁਲੀ ਵੀ ਫੁੱਲ ਆ ਤੇ ਥਣ ਸੋਹਣਾ ਹੱਥੀ ਚੋਈ ਯਾਰ, ਗੁੱਲੇ ਵਾਲਾ ਥਣ ਆ ਜਮਾ। ਸੋ ਦੇਖ ਸਕਦੇ ਹੋ ਲੇਵੇ ਦੀ ਪੂਰੀ ਸਾਫ ਸੁਥਰੀ ਆ। ਦੂਜਾ ਸੂਆ ਸੂਣ ਨੂੰ ਇੱਕ ਹਫ਼ਤਾ ਬਾਕੀ ਪਿਆ। ਦੂਜੇ ਨੰਬਰ ਆਪਾਂ ਜਿਹੜੀ ਐਚ ਐਫ ਬੈਡ ਡੱਬੀ ਤਾਜੀ ਸੂਈ ਦੇਖੀ ਜਾਂਦੇ ਆ, ਬੱਚਾ
ਇਹ ਬਾਈ ਇਹਦੇ ਮਗਰ ਬੱਚਾ,
ਮਗਰ ਬੱਚਾ, ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਵੀਰੇ ਛੇ ਸੱਤ ਦਿਨ।
ਠੀਕ ਹੈ, ਤੇ ਸੂਆ ਕਿਹੜਾ ਸੂਈ ਆ?
ਸੂਆ ਪਿਓਰ ਦੂਜਾ ਵੀਰੇ, ਮੂੰਹੋਂ ਹਜੇ ਕੰਨੀਆਂ ਬਰਾਬਰ ਨਹੀਂ ਕਰੀਆਂ ਹੈ, ਪਰ ਜਵਾਨ ਪਰ ਬਰਾਬਰ ਨਹੀਂ
ਜੈਨੂਅਨ ਦੂਜਾ ਸੂਆ।
ਜਿਹਨੂੰ ਦੂਜਾ
ਤੇ ਜੇਰ ਜਪਾ ਓਕੇ ਆ, ਆਪਣੇ ਘਰੇ ਸੂਈ ਆ।
ਜਮਾ ਵੀਰੇ ਗਰੰਟੀ। ਹਾਂ,
ਕਿੰਨਾ ਦੁੱਧ ਚੋਣ ਦਾ ਹੁਣ?
ਦੁੱਧ ਵੀਰੇ ਹੁਣ ਚੌਵੀ ਤੋਂ ਪੱਚੀ ਲੀਟਰ ਬੰਦਾ ਭਾਵੇਂ ਕੰਡਾ ਲਿਆਵੇ ਉਹਦਾ ਜੋਖ ਕੇ ਲੈ,
ਬਾਰਾਂ ਲੀਟਰ ਟਾਈਮ ਦੇ ਬਣਾ ਕੇ ਦੇਵਾਂਗੇ, ਜੇ ਘਟ ਗਿਆ ਬਿਆਨਾ ਫੜ ਕੇ ਲੈ ਜੇ।
ਟਾਈਮੋ ਟਾਈਮ। ਬਾਈ ਮੈਂ ਕਿਹਾ ਯਾਰ ਦੁੱਗਣਾ ਦੇ ਦਾਂਗੇ
ਜਾਇਜ਼ ਗੱਲ ਆ ਜਮਾ। ਸੋ ਵੀਰੋ ਵੀਰ ਕਹਿੰਦਾ ਦੁੱਗਣਾ ਬਿਆਨਾ ਵਾਪਸ ਕਰ ਦਾਂਗੇ। ਚੌਵੀ ਲੀਟਰ ਦਾ ਮੰਨ ਕੇ ਚੱਲ ਵੀ ਪੱਚੀ ਹੋ ਸਕਦਾ, ਤੇਈ ਤੋਂ ਘਟਦਾ ਨਹੀਂ ਰੱਤੀ ਵੀ।
ਬਾਈ। ਮੈਂ ਕਿਹਾ ਮਤਲਬ ਹੀ ਨਹੀਂ ਕੋਈ ਘਟਣ ਦਾ, ਵਧੇ ਭਾਵੇਂ ਸੌ ਗ੍ਰਾਮ ਵਧੂਗਾ ਬਸ।
ਠੀਕ ਹੈ, ਚੋਣ ਜਾਇਜ਼ ਗੱਲ ਆ। ਚੋਣ ਚ ਬਾਅਦ ਧਾਰਾ ਧੂਰਾ ਓਕੇ ਆ,
ਮੈਂ ਕਿਹਾ ਕੋਈ ਮੁੱਲ ਹੀ ਨਹੀਂ।
ਬੇਫਿਕਰ ਹੋ ਕੇ ਆ ਜਾ ਬੰਦਾ।
ਮੈਂ ਕਿਹਾ ਧਾਰਾ ਮਾਰ ਕੇ ਵੀ ਦਿਖਾਵਾਂਗੇ ਬਾਈ ਯਾਰ,
ਮਾਰੋ ਫਿਰ ਧਾਰਾਂ ਇਹਦੀਆਂ। ਸੋ ਵੀਰੋ ਧਾਰਾਂ ਦੇਖੋ ਪੂਰੀਆਂ ਸਾਫ ਸੁਥਰੀਆਂ, ਮਾਰੋ ਬਾਈ ਜੀ ਧਾਰਾਂ। ਸੋ ਦੇਖੋ ਕਿਆ ਬਾਤ ਆ, ਗਿੱਠ ਗਿੱਠ ਦੀ ਵਿੱਥੀ ਤੇ ਥਣ ਆ, ਕੋਈ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ, ਬੱਚਾ ਛੱਡਣਾ ਛੱਡੋ, ਕੋਈ ਬੱਚਾ ਨਹੀਂ ਛੱਡਿਆ, ਇਦਾਂ ਹੀ ਆਪਾਂ ਧਾਰਾਂ ਮਾਰਨ ਲੱਗ ਗਏ। ਸੋ ਦੇਖੋ ਚੋਣ ਦੀ ਦੇਖੋ, ਦੁੱਧ ਦੇ ਨਦੀਆਂ ਵਹਾ ਦੂ ਬੈਠ ਥੱਲੇ ਤੇ ਚੌਵੀ ਲੀਟਰ ਮਿਣਨ ਵਾਲਾ ਜਮਾ ਹਾਜ਼ਰ ਆ। ਲੀਟਰ ਲੈ ਕੇ ਆਪਦਾ ਨਾਲ ਲੈ ਕੇ ਆਇਓ, ਵੀਰ ਦੇ ਲੀਟਰ ਤੇ ਯਕੀਨ ਨਾ ਕਰਿਓ ਕਿ ਫਿਰ ਵੱਢਿਆ ਹੁੰਦਾ ਹੈਗਾ ਜਮਾ।
ਕੋਈ ਚੱਕਰ ਨਹੀਂ ਬਾਈ, ਭਾਵੇਂ ਕੰਡਾ ਲਿਆਉਣ।
ਕੰਡਾ ਲੈ ਆਓ ਤਾਂ ਵੀ ਕੋਈ ਚੱਕਰ ਨਹੀਂ।
ਹਾਂ, ਜੇ ਹੈਗਾ ਤਾਂ ਹੀ ਵਿਕਦਾ ਬਾਈ।
ਤੇ ਮੁੱਲ ਫਿਰ ਇਹਦਾ
ਮੁੱਲ ਬਾਈ ਫੋਨ ਤੇ ਹੋਣਗੇ
ਚੀਜ਼ ਦੇ ਦੁੱਧ ਦੇ ਹਿਸਾਬ ਨਾਲ ਹੋਊਗਾ।
ਜਾਇਜ਼ ਬਿਲਕੁਲ
ਤੋਰੀ ਫਿਰ ਬਾਹਰ ਨੂੰ। ਸੋ ਦੂਜੇ ਨੰਬਰ ਤੇ ਦੂਜਾ ਸੂਆ ਸੂਈ ਸਵਾਈ। ਜਿਹੜੇ ਵੀਰ ਕਹਿੰਦੇ ਅਸੀਂ ਦੁੱਧ ਮਿਣ ਕੇ ਲੈਣਾ, ਸਾਡੇ ਨਾਲ ਉਹ ਹੋ ਗਿਆ, ਸਾਡੇ ਨਾਲ ਜੋ ਹੋ ਗਿਆ, ਪੇਮੈਂਟ ਤੁਸੀਂ ਲਾਉਣੀ ਹੈ, ਮੇਰਾ ਕੰਮ ਆ ਦਿਖਾਉਣ ਦਾ, ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਆਪਦਾ ਸਾਧਨ ਚੱਕੋ, ਤਸੱਲੀ ਕਰੋ, ਮਿਣ ਕੇ ਲੈ ਕੇ ਜਾਓ ਦੁੱਧ ਜਮਾ। ਤੇ ਰਾਜੀ ਰੂਜੀ ਸਮੀ ਬੜੀ ਬਹੁਤ ਆ। ਕੋਈ ਵੀਰ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਵੀ ਛੋਟੀ ਆ, ਸਾਡੇ ਪਸੰਦ ਨਹੀਂ ਆਈ।
ਬਾਈ। ਉਹ ਤਾਂ ਥਣਾ ਪੱਖੋਂ, ਚਵਾਈ ਪੱਖੋਂ, ਹੋਰ ਦੁੱਧ ਪੱਖੋਂ ਕੋਈ ਇਹ ਗੱਲ ਤਾਂ ਕਹਿ ਨਹੀਂ ਸਕਦਾ।
ਠੀਕ ਹੈ, ਜਾਇਜ਼ ਕਰਾ, ਸਾਫ ਸੁਥਰੀ ਆ ਪੂਰੀ ਜਮਾ ਹਨਾ।
ਹਾਂ, ਬਾਕੀ ਸੇ ਹੱਥ ਤਰ੍ਹਾਂ।
ਤੇ ਹਾਲੇ ਤਾਂ ਕੋਈ ਨਵਾਈ ਧਵਾਈ ਨਹੀਂ, ਉਵੇਂ ਚੌਂਕਦੀ ਪਈ ਆ। ਚੰਗਾ ਜਿਹਾ ਸ਼ੈਂਪੂ ਲਾਇਆ ਹੁੰਦਾ ਤਾਂ ਆਂਡਿਆਂ ਵਾਂਗੂ ਨਿਕਲਿਆ ਹੋਣਾ ਸੀ ਇਹਨੇ ਜਮਾ। ਕਿਆ ਬਾਤਾਂ, ਸਾਫ ਸੁਥਰੀ ਆ ਜਮਾ।
ਬਿਲਕੁਲ ਬਿਲਕੁਲ।
ਪਿੱਛੇ ਬੱਚਾ, ਨਿਆਣਾ ਜੀ ਕਰਦਾ ਪਾਲੋ, ਨਹੀਂ ਜੀ ਕਰਦਾ ਨਾ ਪਾਵੋ।
ਨਾ
ਬੱਚਾ ਰੱਖਣਾ ਰੱਖੋ, ਨਹੀਂ ਕਰਨਾ ਤਾਂ ਤੁਹਾਡੀ ਮਰਜ਼ੀ ਆ। ਥਣ ਦੇਖੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ, ਹੱਥੀ ਚਵਾਈ ਵਾਲਾ ਸੋਹਣਾ ਥਣ।
ਮੈਂ ਕਿਹਾ ਕੋਈ ਮੁੱਲ ਨਹੀਂ ਬਾਈ ਦੇ।
ਤੇ ਜਮਾ ਡੈਰੀ 'ਚ ਪਾਓਗੇ ਤੇ ਖੁੱਲਾ ਡੁੱਲਾ ਕਰੇ ਪੀਓਗੇ, ਨਜ਼ਾਰੇਦਾਰ ਵਹਿੜਾ।
ਜਦੋਂ ਜਦੋਂ ਚੋਈ ਗਈ ਬਾਈ ਨਿੰਬੂ ਵਾਂਗੂ ਨੁੱਚੜ ਜੂ, ਨਿੰਬੂ ਵਾਂਗੂ
ਤੇ ਚੌਵੀ ਲੀਟਰ ਹਾਜ਼ਰਾ, ਛੇਵਾਂ ਦਿਨ ਸੂਈ ਨਹੀਂ, ਫਿਰ ਕਿੰਨੀ ਕੁ ਕਪੈਸਿਟੀ ਪਾ ਦੂ ਇਹ?
ਵੀਰੇ। ਐ ਮੰਨ ਲਾ ਵੀ ਚੌਵੀ ਮੰਨ ਕੇ ਲੈ ਲਿਆ ਅਗਲਾ, ਹਫ਼ਤਾ ਸੂਈ ਨੂੰ ਹੋ ਗਿਆ ਗਾਂ ਅਗਲੇ ਦੀ ਸੇਵਾ ਤੇ ਆ ਵੀ ਇਹਦਾ ਸਤਾਈ ਚੋਲੇ ਅਠਾਈ ਚੋਲੇ
ਪਰ ਜਾਇਜ਼ ਗੱਲ, ਵਧੂਗੀ ਪਰ ਅੱਗੇ ਇਹ।
ਵਧੂ ਬਾਈ ਅਗਲੇ ਦੇ ਸੇਵਾ ਦੇ ਹਿਸਾਬ ਨਾਲ ਵੀ ਦੋ ਕਿਲੋ ਬਾਅਦ ਜੇ ਹੋਰ ਬਾਅਦ ਜੇ ਚਾਰ ਬਾਅਦ ਜੇ, ਉਹ ਅਗਲੇ ਦੀ ਸੇਵਾ ਤੇ ਨਿਰਭਰ
ਪਰ ਆਪਾਂ ਚੌਵੀ ਕੇ ਚੋ ਤੋਲ ਕੇ ਲੈ ਜਾਓ,
ਬਾਈ। ਆਪਾਂ ਇੰਨੀ ਜਦੋਂ ਹੈ ਇੰਨਾ ਬਸ ਚੌਵੀ ਕਿਹੜਾ ਬਾਈ ਥੋੜਾ ਅੱਗ ਪੈਂਦੀ ਹੈ।
ਤਸੱਲੀ ਹੋ ਗਈ ਗੇਟੋਂ ਬਾਹਰ, ਤੂੰ ਕੌਣ ਮੈਂ ਕੌਣ, ਜਾਇਜ਼ ਗੱਲ ਆ। ਤੇ ਤੀਜੇ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ,
ਇਹ ਵੀ ਬਾਈ ਦੂਜੇ ਸੂਏ, ਹਾਂ ਗੱਬਣ, ਇਹ ਵੀ ਲੈ ਜੂ ਬਾਈ ਪੰਜ ਛੇ ਦਿਨ ਹਜੇ।
ਇਹ ਦੂਜੇ ਸੂਏ, ਇਹ ਗੱਭਣਾ ਹਨਾ। ਕਿੰਨੇ ਕੁ ਦਿਨ ਲੈਂਦੀ ਹੈ ਜੀ? ਪੰਜ ਛੇ ਕੁ ਦਿਨ ਸੂਣ ਚ ਬਾਕੀ।
ਹਾਂ,
ਕਿੰਨਾ ਕੁ ਦੁੱਧ ਹੋ ਜੇ ਥੱਲੇ ਪਾ ਦੂਗੀ ਅੰਦਾਜ਼ਾ?
ਦੁੱਧ ਵੀਰੇ ਇਹਨੇ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਦਿੱਤਾ ਲੋ
ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਚੱਲੀਏ
ਬਾਈ। ਇੰਨਾ ਮੰਨ ਲੈ ਭਾਵੇਂ ਅਗਲਾ ਨਹੀਂ ਸੇਵਾ ਸਾਹਿਬ ਨਾਲ ਦੋ ਕਿਲੋ ਹੋਰ ਵੱਧ ਦੇ,
ਵੀ ਸਤਾਰਾਂ ਕਿਲੋ ਮੰਨ ਕੇ ਲੈ ਲੈ,
ਭਾਵੇਂ ਇੰਨੀ ਮੰਨ ਕੇ ਲੈ ਲੈ ਬਾਈ। ਜੇ ਮੈਂ ਵੀਹ ਕਹਿ ਦੂੰ ਤਾਂ ਵੀ ਉਹ ਨਹੀਂ ਲੈ ਲੈਣੀ ਹੈ, ਜੇ ਮੈਂ ਸਤਾਰਾਂ ਅਠਾਰਾਂ ਕਹਿ ਦੂੰ ਪੈਸੇ ਤਾਂ ਮੈਂ ਉਹ ਨਹੀਂ ਲੈਣੇ ਬਸ।
ਜਾਇਜ਼ ਗੱਲ ਆ ਜਮਾ, ਕੋਈ ਫਾਇਦਾ ਨਹੀਂ।
ਹਾਂ
ਤੇ ਚੀਪਾ ਚੂਪਾ ਥਣਾਂ ਦੀ ਓਕੇ ਆ,
ਬਾਈ, ਗਾਰੰਟੀ ਹੋਊ, ਭਾਵੇਂ ਅਗਲਾ ਆਨਲਾਈਨ ਮੰਗਾ ਲੇ ਥਣਾਂ ਦੀ, ਘਰੇ ਪੰਜ ਹਜ਼ਾਰ ਰੱਖ ਕੇ ਥਣ ਖਿੱਚ ਕੇ ਆਪਾਂ ਨੂੰ ਗੱਡੀ ਨੂੰ ਫੜਾ ਦੇ, ਦੂਜੀ ਪੇਮੈਂਟ ਪਹਿਲਾਂ ਪਾਊਗਾ।
ਜਾਇਜ਼ ਗੱਲ ਆ ਵੀ ਥਣਾਂ ਦੀ ਆਪਣੀ ਓਕੇ ਆ।
ਹਾਂ,
ਤੋਰੀ ਫਿਰ ਬਾਹਰ ਨੂੰ।
ਮੈਂ ਕਿਹਾ ਜਮਾ ਗਾਰੰਟੀ
ਸੋ ਤੀਜੇ ਨੰਬਰ ਤੇ ਜਿਹੜੀ ਆਪਾਂ ਵੈੜ ਦਿਖਾਈ ਜਾਂਦੇ ਆ, ਸਾਫ ਸੁਥਰੀ ਆ ਜਮਾ, ਜਿਵੇਂ ਸਲੀਨ ਦਾ ਕੱਪੜਾ ਚਮਕਦਾ ਹੁੰਦਾ ਮੋਢੇ ਤੇ ਧਰਿਆ ਵਾ, ਉਹ ਕੂ ਚਮਕਦੀ ਆ, ਰਾਜੀ ਆ ਜਿੰਦ ਜਾਨ ਦੇ ਵਿੱਚ, ਸਮੀ ਬਲੀ ਵੀ ਆ, ਸਾਂਭ ਵਾਲੇ ਘਰੋਂ ਚੰਗੀ ਆਈ ਵੀ ਆ।
ਬਾਈ।
ਸੋ
ਬੈਠ ਬੜਾ ਸਿੱਧੀ ਆ,
ਸੋ ਦੇਖੋ, ਬਿਲਕੁਲ ਰੇਲ ਦੀ ਲੀਹ ਵਾਂਗੂ ਹੱਡੀ ਸਿੱਧੀ ਆ, ਕੋਈ ਟੂਹੀ ਚੱਕਦੀ ਨਹੀਂ, ਕੋਈ ਲਪਾਉਂਦੀ ਨਹੀਂ, ਤੇ ਥਣਾਂ ਦੀ ਸਾਫ ਸੁਥਰੀ ਆ।
ਐਨ ਗਿੱਠ ਕੇ ਡੂਡ ਡੂਡ ਗਿੱਠ ਕੇ ਥਣ।
ਤੇ ਕ੍ਰੋਸ ਅੰਗ ਜਾ ਕੇ ਦੁੱਧ ਫੈਟ ਵਾਲਾ ਪਾਊ ਹਨਾ,
ਮੈਂ ਕਿਹਾ ਕੋਈ ਲੈ ਠੰਡੀ ਸੀ,
ਕੋਈ ਅੰਤ ਨਹੀਂ ਜਮਾ। ਸੋ ਦੇਖੋ, ਠੰਡੀ ਸੀਲ ਓਕੇ ਆ ਜਮਾ, ਤੇ ਜੈਨੂਅਨ ਰੇਟ ਹੋਊ ਜਮਾ ਇਹਦਾ।
ਬਿਲਕੁਲ ਜਾਇਜ਼ ਰੇਟ ਹੋਣਗੇ।
ਤੇ ਅੱਗੇ ਆਪਾਂ ਜਿਹੜੀ ਚੌਥੇ ਨੰਬਰ ਤੇ ਵੈੜ ਦੇਖੀ ਜਾਂਦੇ ਸੂਈ ਵੀ ਜੀ, ਪਿੱਛੇ ਬੱਚੀ ਆ ਹਨਾ, ਬੱਚੀ ਦਾ ਕੱਦ ਕਾਠ ਬਹੁਤ ਆ।
ਇਹ ਵੀ ਬਾਈ ਦੂਜੇ ਸੂਏ, ਮਗਰ ਬੱਚੀ ਆ।
ਤੇ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਜੀ?
ਇਹ ਕੱਲ ਦੀ ਸੂਈ ਹੈ ਬਾਈ।
ਕੱਲ ਜੇਰ ਜਰੋ ਕੇ।
ਹਾਂ, ਮੈਂ ਸੂਈ ਸਵਾਈ ਲਿਆਇਆ, ਆਪਾਂ ਨੂੰ ਓਕੇ ਦੱਸਿਆ, ਕੱਲ ਦੀ ਸੂਈ ਵੀ ਹੈ।
ਠੀਕ ਹੈ, ਠੀਕ ਠੀਕ ਹੈ, ਪਰ ਆਪਣੇ ਘਰੇ ਗੰਦ ਮੰਦ ਕੋਈ ਨਹੀਂ ਮਾਰਦੀ,
ਨਾ ਆਪਣੇ ਘਰੇ ਕੁਛ ਨਹੀਂ, ਮੈਂ ਸੂਈ ਸਵਾਈ ਲਿਆਇਆ, ਬੰਦੇ ਨੇ ਕਿਹਾ ਵੀ ਓਕੇ ਜਾ।
ਜਾਇਜ਼ ਗੱਲ। ਤੇ ਹੁਣ ਦੁੱਧ ਕਿੰਨਾ?
ਬਾਈ ਕੱਲ ਦੀ ਸੂਈ ਹੈ, ਹੁਣ ਬੌਲਾ ਮੰਨ ਕੇ ਚੱਲ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਸਟਾਰਟਿੰਗ ਹੈ। ਹਜੇ ਚਵਾਈ ਤੀਜੀ ਮੰਨ ਕੇ ਚੱਲ ਹੁਣ ਹੋਣੀ ਹੈ।
ਠੀਕ ਹੈ, ਚਵਾਈ ਦੀ ਇੱਕ ਨੰਬਰ ਆ।
ਹਾਂ ਬਿਲਕੁਲ, ਚਵਾਈ ਦੀ ਸਾਫ ਸੁਥਰੀ ਧਾਰਾ ਮਾਰ ਕੇ
ਸੋ ਵੀਰੋ ਚਵਾਈ ਵਗੈਰਾ ਦੇਖੋ, ਕਿਆ ਬਾਤ ਹੈ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਤੇ ਸਾਫ ਸੁਥਰੀ ਚਵਾਈ ਆ ਤੇ ਥਣਾਂ ਦੀ ਬਿੱਥੀ ਗਿੱਠ ਗਿੱਠ ਦੀ ਪਈ ਆ। ਤੇ ਮਗਰ ਨੇ ਬਾਈ ਜੀ ਧਾਰਾ ਮਾਰਦੇ। ਸੋ ਦੇਖੋ ਧਾਰਾ ਧੂਰਾ ਓਕੇ ਆ ਜਮਾਂ, ਪੂਰੇ ਸਾਫ ਸੁਥਰੀ ਆ। ਤੇ ਵੈਸੇ ਨਿਆਣਾ ਪਾਉਂਦੀ ਹੈਗੀ,
ਬਈ ਕੁਛ ਪਵਾ ਕੇ ਦਿਖਾ ਦਿੰਨੇ ਆ, ਪਾਈਏ ਨਹੀਂ ਪਾ ਦਿੰਨੇ ਪਾ ਦਿੰਨੇ ਪਾਉਣ ਦਾ ਬਈ ਸਾਨੂੰ ਤਾਂ ਕੋਈ ਵਿਚਾਰ ਨਹੀਂ।
ਜਾਇਜ਼ ਗੱਲ ਆ। ਸੋ ਨਿਆਣਾ ਪਾਉਣਾ ਪਾਓ, ਨਹੀਂ ਪਾ ਕੋਈ ਦਿੱਕਤ ਨਹੀਂ, ਪਾ ਲੈਂਦੇ। ਠੀਕ ਹੈ, ਵੈਸੇ ਆਪਾਂ ਤੇਜ਼ੀ ਕਰਕੇ ਪਾਇਆ ਨਹੀਂ।
ਹਾਂ ਪਾ ਦਿੰਨੇ, ਨਹੀਂ ਜਾ ਕੇ
ਸੋ ਵੀਰੋ ਨਿਆਣਾ ਪਾ ਕੇ ਵੀ ਆਪਾਂ ਧਾਰਾ ਮਾਰਦੇ ਮਾਰਦੇ ਧਾਰਾ ਹੁਣ ਵੀ। ਸੋ ਦੇਖੋ ਜਮਾਂ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਨਿਆਣਾ ਬੈਠੇ ਸਿਆਣਾ ਬੈਠੇ, ਜਿਹੜਾ ਮਰਜ਼ੀ ਚੋਈ ਚੱਲੇ ਤੇ ਬਾਲਟੀ ਧਰ ਕੇ ਬਹਿ ਜੇ ਅੱਖਾਂ ਮੀਚ ਕੇ ਲੈ ਕੇ ਵਾਹਿਗੁਰੂ ਦਾ ਨਾਮ। ਚੰਗੀ ਖੁਰਾਕ ਖਰੂਕ ਫੁੱਲ ਖਾਂਦੀ ਹੈ।
ਬਾਈ ਜਿਹੜਾ ਕੋਈ ਮਰਜ਼ੀ ਪਾਈ।
ਠੀਕ ਹੈ ਜੀ, ਓਕੇ ਆ ਜਮਾਂ। ਸੋ ਵੀਰੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਸੂਈ ਸਵਾਈ ਆ, ਧਾਰਾਂ ਮਾਰ ਕੇ ਦਿਖਾ ਦੇ, ਨਿਆਣਾ ਪਾ ਕੇ ਨਿਆਣਾ ਲਾ ਕੇ। ਤੇ ਕਿੰਨਾ ਦੁੱਧ ਹਾਜ਼ਰ ਦੱਸਿਆ ਸੀ ਆਪਾਂ ਥੱਲੇ?
ਹੁਣ ਬਾਈ ਤੇਰਾਂ ਕਿਲੋ ਦੁੱਧ ਹੋਊ, ਕੱਲ ਦੀ ਸੂਈ ਵੀ ਹੈ, ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਹੈ
ਤੇਰਾਂ ਤੇਰਾਂ ਹਾਜ਼ਰਾ। ਕਿੰਨਾ ਮੰਨ ਕੇ ਲੈ ਲੇ ਬੰਦਾ ਇਹਨੂੰ?
ਬਾਈ। ਬੰਦਾ ਮੰਨ ਕੇ ਇਹਨੂੰ ਘੱਟ ਤੋਂ ਘੱਟ ਵੀ ਲਵੇ ਵੀਹ ਬਾਈ ਕਿਲੋ ਦੁੱਧ, ਥਾਂ ਲੇਵੇ ਦੇ ਹਿਸਾਬ ਨਾਲ ਕੱਲ ਦੀ ਸੂਈ ਹੈ, ਤੇਰਾਂ ਚੌਦਾਂ ਕਿਲੋ ਜਮਾ ਸਟਾਰਟਿੰਗ ਆ।
ਠੀਕ ਹੈ, ਤੇ ਪੂਰੀ ਘੋੜੀ ਵਰਗੀ ਖੜਨੀ ਬਲੱਡ ਦੇ ਵਿੱਚ ਆ ਜਾਵਾਂ,
ਮੈਂ ਕਿਹਾ ਬਾਈ ਤੁਹਾਡੇ ਸਾਹਮਣੇ ਹੈ ਕੱਦ ਕਾਠ, ਥਣ ਲੇਵਾ, ਕਿਸੇ ਪਾਸੇ ਖੁੰਝੀ ਨਹੀਂ, ਗਿੱਠ ਗਿੱਠ ਤੇ ਥਣ।
ਜਾਇਜ਼ ਗੱਲ ਆ। ਸੂਈ ਸਵਾਈ ਧਾਰਾਂ ਆਪਾਂ ਮਾਰ ਕੇ ਤੇ ਐਂਡ ਤੇ ਆਪਾਂ ਸੂਈ ਸਵਾਈ ਫੇਰ ਬੈਠ ਦੇਖੀ ਜਾਂਦੇ ਜੀ। ਕਿਹੜਾ ਸੂਆ ਸੂਈ ਆ?
ਇਹ ਵੀ ਬਾਈ ਦੂਜਾ ਸੂਆ ਹੈ, ਮਗਰ ਇਹਦੀ ਬੱਚੀ ਹੈ।
ਜਰਸੀ ਚ ਆ ਗਈ ਹਨਾ।
ਬਸ ਆ ਜਰਸੀ ਸਮਝ ਲਓ ਬਾਈ, ਪੂਰਾ ਕ੍ਰੋਸ ਸਮਝ ਲਓ ਬਸ।
ਠੀਕ ਹੈ, ਫਿਰ ਦੁੱਧ ਫੈਟ ਵਾਲਾ ਦਊ ਇਹ ਵੀ।
ਹਾਂ ਦੁੱਧ ਫੈਟ ਵਾਲਾ।
ਤੇ ਕਿਵੇਂ ਦੇਣਾ ਸੂਈ ਨੂੰ?
ਇਹਨੂੰ ਬਾਈ ਅੱਜ ਤੀਜਾ ਦਿਨ ਆਹ ਨਹੀਂ, ਮੈਂ ਕਿਹਾ ਬੱਚੀ ਪੂਰੀ ਟੌਪ ਦੀ।
ਪਿੱਛੇ ਬੱਚੀ ਐਚ ਐਫ ਦੀ ਪਾਤੀ ਹਨਾ। ਠੀਕ ਹੈ, ਘਰੇ ਸੂਈ ਆਪਣੇ?
ਹਾਂ ਇਹ ਘਰੇ ਸੂਈ ਹੈ ਬਾਈ, ਇਹਦੀ ਗਾਰੰਟੀ ਫੁੱਲ ਹੈ।
ਇਹ ਘਰੇ ਸੂਈ ਹੈ, ਜੇਰ ਚ ਪਾਉਕੇ। ਜਾਇਜ਼ ਗੱਲ। ਤੇ ਕਿੰਨਾ ਕੁ ਦੁੱਧ ਹਾਜ਼ਰ ਆ?
ਦੁੱਧ ਬਾਈ ਹੁਣ ਇਹਦੇ ਥੱਲੇ ਪੰਦਰਾਂ ਸੋਲਾਂ ਪੰਦਰਾਂ ਹਾਜ਼ਰ, ਬਿਲਕੁਲ ਰੈਡੀ ਤਿਆਰ ਹੈ। ਪਰਸੋਂ ਦੀ ਸੂਈ ਹੈ, ਪੰਜਵੀਂ ਚਵਾਈ ਹੈ।
ਸੱਤ ਅੱਠ ਸੱਤ ਡੱਬੇ ਟਾਈਮ ਦੇ ਹਾਜ਼ਰ ਹੈਗੇ।
ਮੈਂ ਕਿਹਾ ਭਾਵੇਂ ਅਗਲਾ ਤਿੰਨ ਟਾਈਮ ਚੋਲੇ, ਭਾਵੇਂ ਧਾਰ ਬਣਾ ਮਾਰੀ, ਘਰ ਤੱਕ ਦੀ ਗਾਰੰਟੀ।
ਜਾਇਜ਼ ਗੱਲ ਆ। ਤੋਰੀ ਫਿਰ ਬਾਹਰ ਨੂੰ ਇਹਨੂੰ।
ਇਹ ਤਾਂ
ਸੋ ਫਿਰ ਕੱਦ ਬੈੱਡ ਦੇਖੋ ਬੈਠਦਾ, ਸੂਈ ਸਵਾਈ ਤੇ ਲੇਵਾ ਲੈ ਲੈ ਕੇ ਐ ਤੁਰਦੇ ਜਿਵੇਂ ਮੰਡੀ 'ਚ ਬਾਜ਼ਾਰ ਲੱਗਿਆ ਹੁੰਦਾ, ਤੇ ਫਿਰ ਦਿਖਾਵਾ ਪੂਰਾ ਕਰਦੀ ਹੱਥ ਨੂੰ ਜਿਵੇਂ।
ਬਾਈ ਆ ਤੁਹਾਡੇ ਸਾਹਮਣੇ ਆ ਫੁੱਲ ਆ, ਹੁਣ ਚੋਣੀ ਆ ਚੋਏ ਤੋਂ ਜਮਾ ਐ ਨਿੰਬੂ ਨੂੰ ਚੋਣੀ
ਜਾਇਜ਼ ਗੱਲ ਆ ਜਮਾਂ। ਸੋ ਇਹ ਅਸਲ ਦੁੱਧ ਵਾਲੀ ਗੱਡੀਆਂ ਜਮਾਂ, ਤੇ ਦੁੱਧ ਵਾਲੀ ਗੱਡੀ ਵੀ ਆ ਨਾ ਇਹ ਮੰਨੇ ਗਰਮੀ, ਇਹ ਸਾਂਗੇ ਵਿੱਚ ਤੂੰ ਥੱਲੇ ਬੰਨੀ ਚੱਲਿਓ।
ਨਾ ਗੱਲ ਨਹੀਂ ਮੰਨੀ
ਅਸੂ ਦੇ ਮਹੀਨੇ ਜੇਠ ਦੇ ਮਹੀਨੇ ਨਹੀਂ ਵੀ ਮੇਰੇ ਮਗਰ ਲੱਗ ਜਾਓ ਕਿਤੇ, ਪਰ ਕਹਿਣ ਦਾ ਮਤਲਬ ਇਹ ਆ ਵੀ ਇਹ ਗਰਮੀ ਸਹਿ ਜੂਗੀ ਜਮਾਂ।
ਬਾਈ, ਆਈ ਆਈ ਬਹਿ ਜਾ ਭਾਵੇਂ ਇਹਦੇ ਥੱਲੇ।
ਠੀਕ ਹੈ, ਬੱਚਾ ਛੱਡਣਾ ਛੱਡੋ, ਨਹੀਂ ਕੋਈ ਦਿੱਕਤ ਨਹੀਂ।
ਹਾਂ ਮਰਜ਼ੀ ਆਪਦੀ ਮਰਜ਼ੀ ਮਰਜ਼ੀ, ਛੱਡਣ ਨਾ ਛੱਡੀ।
ਸੋ ਦੇਖੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਹਨਾ।
ਮੈਂ ਕਿਹਾ ਜਿਵੇਂ ਮਰਜ਼ੀ ਬਹਿ ਜਾ ਬਾਈ।
ਮਾਰੀ ਫਿਰ ਧਾਰਾਂ ਇਹਦੀਆਂ ਵੀ। ਸੋ ਦੇਖੋ ਧਾਰਾਂ ਦੇਖੋ ਜਮਾ ਕਿਆ ਬਾਤਾਂ, ਫੁੱਟ ਫੁੱਟ ਦੀ ਵਿੱਥੀ ਥਣ ਪਿਆ ਤੇ ਮਗਰ ਥਣ ਵੀ ਧਾਰਾਂ ਮਾਰਦੀ ਵੀਰੇ ਦੀ।
ਬਾਈ ਇੰਨਾ ਮੋਟਾ ਚੋਣ ਆ ਭਾਵੇਂ ਭੋਰਾ ਕੇ ਜਵਾਕ ਜੂਈ ਯਾਰ।
ਸੋ ਦੇਖੋ ਚੋਣ ਪਸਮਾ ਦੀ ਇੱਕ ਨੰਬਰ ਆ ਹਨਾ।
ਮੈਂ ਕਿਹਾ ਕਿਸੇ ਗੱਲ ਦਾ ਲਾਂਭਾ ਨਹੀਂ ਬਈ ਜਾਂਦਾ।
ਪਿੱਛੇ ਬੱਚੀ ਕਿੰਨੇ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਇਹਨੇ ਮੰਨ ਕੇ ਚੱਲ ਮਾਲਕਾਂ ਨੇ ਤਾਂ ਕਿਹਾ ਅਠਾਰਾਂ ਉੱਨੀ ਕਿਲੋ ਪੂਣ ਦਾ ਦਿੱਤਾ ਵਾ, ਭਾਵੇਂ ਇੰਨੇ ਮੰਨ ਕੇ ਲੈ ਲੈ, ਲੇਵੇ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਵੀ ਵੀਹ ਬਾਈ ਦੀ।
ਠੀਕ ਹੈ, ਬਸ ਅਠਾਰਾਂ ਕੁ ਮੰਨ ਕੇ ਲੈ ਲਵੇ।
ਹਾਂ, ਲੇਵੇ ਦੇ ਹਿਸਾਬ ਨਾਲ ਤਾਂ ਬਾਈ ਐਂ ਵੀ ਵੀਹ ਬਾਈ ਵੀ ਦੀ।
ਤੇ ਨੰਬਰ ਬੋਲ ਦੇ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਪਿੰਡ deepgarh, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।